ਅੱਜ ਅਸੀਂ ਕੋਈ ਪੜੀ ਨਹੀਂ ਲਖਾਂ। ਉਹਦਾ ਪਾਸਪੋਰਟ ਦੇ ਚਿੰਦੇ ਅੰਦਰ ਇੱਕ ਐਲਿਊ ਨੌਂਸ ਟੂ ਬੀਆ ਜਿਸ ਦਾ ਜੀ ਨਾਮ ਬਹਾਦਰ ਸਿੰਘ। ਉਸੇ ਐਂਜੀ ਦਾ ਰੋਸ ਸੁਬੇਮੇ ਨੂੰ ਸਾਰਾ ਰੂਟ ਵੰਦ ਕੇ ਇਸ਼ਤਿਹਾਰ ਪਾਸਪੋਰਟ ਦੇ ਆ। ਫਲਾਈਟ ਪਰ ਆਸੂਰੀ ਫਲਾਈਰ ਆਏਗੇ। ਉਹਨਾਂ ਨੂੰ ਅਸੀਂ ਇਸ ਐਸਏ ਨੂੰ ਬਦਲ ਦੂਰਦੇ। ਕਿ ਸੰਗਾਂ ਜਿਹੜਾ ਉਹਨਾਂ ਨੂੰ ਵਰਕ ਵੀ ਦਿਵਾਉਂਦੇ। ਇਹ ਇਸ ਇਲਾਕੇ ਦੇ ਰੈਂਡਰ ਸਨੀਤੀ ਉਪਰ। ਜੀ। ਸੋ ਆ ਮੇਰੇ ਨਾਲ ਖੜੇ ਮੇਰੇ ਸੱਜਣੋ ਮੇਰੇ ਭਰਾ। ਉਹ ਆ ਖਾਰੀਆ ਵਿਦਿਆ ਫੈਮਲੀ ਦੀ ਮੈਂਬਰਸ। ਇਹ ਮੇਰਾ ਪਰਿਵਾਰ ਹੈ। ਤੇ ਪਰਿਵਾਰ ਦੇ ਵਿੱਚ ਅਸੀਂ ਜਿਹੜਾ ਆਨਰ ਸਬੀਬੇਤ ਵਰਕਆਊਟ ਕਰਦੇ ਪਏ ਆ, ਉਹ ਕਰਾਂਗੇ। ਤੇ ਮੈਂ ਤੁਹਾਨੂੰ ਇਸੇ ਬੇਨਤੀ ਦੇ ਰਾਹ ਸਾਥ ਦੇ। ਇਹਨੀਆਂ ਗੱਲਾਂ ਦੇ ਵਿੱਚ ਕਹਿ ਦਿੰਦਾ ਬੱਸ ਸਾਡੇ ਕੋਲ ਕਿਸੇ ਵੀ ਟੰਗ ਦਾ ਕੋਈ ਗ੍ਰੀਵ ਪੇਸ਼ੈਂਟ ਹੈ ਜਿਹੜਾ ਬੰਦਾ ਇਲਾਜ ਨਹੀਂ ਕਰਵਾ ਸਕਦਾ ਉਹ ਆਓ ਸਾਨੂੰ ਇਸ ਐਂਜੀ ਦੇ ਵਿੱਚ ਆਣ ਮਿਲੋ ਕਿ ਅਸੀਂ ਇਸ ਸਪੈਸ਼ਲ ਦਾ ਇਲਾਜ ਬਿਲਕੁਲ ਜੀਆ ਫਾਸਟ ਫਾਰਮਾ ਆਟੇ ਦਾ ਹੱਦ ਤੱਕ ਸੀਮਤ ਨਾ ਰਹੀਏ ਅਸੀਂ ਪਖੜੇ ਹੋ ਕੇ ਲਾ ਮਾਰੀਏ ਸਾਨੂੰ ਕਿਤੇ ਨਾ ਕਿਤੇ ਸਾਨੂੰ ਸਿਹਤ ਦੇ ਨਾਲ ਸੰਬੰਧ ਵਿੱਚ ਤੁਸੀਂ ਪਿੱਛੇ ਦੇਖ ਕੇ ਜਾ ਕੇ ਬੜਾ ਜੈ ਬੈਕ ਕਰ ਜਾਓ ਜੋ ਪਾਵਰ ਦਾ ਸਮਾਂ ਸੀਗਾ ਤੇ ਸਾਡੇ ਆਮ ਲੋਕਾਂ ਦੇ ਨਾਲ ਕੀ ਕੀ ਬਦਲਾਅ ਕੀਤਾ ਗਿਆ ਤੁਸੀਂ ਜਾਣਕਾਰ ਹੋ ਤੋ ਇਹ ਚੀਜ਼ ਨੂੰ ਦੇਖਦੇ ਆ ਹੋਇਆ ਜੇ ਅਸੀਂ ਥੋੜੀ ਬੋਦੀ ਵੀ ਥੋੜਾ ਜਿਹਾ ਆਪਣਾ ਜ਼ਮੀਰ ਨੂੰ ਜਾਗਦਾ ਸਮਝਦੇ ਆ ਤੇ ਇਸ ਜ਼ਮੀਰ ਨੂੰ ਜਾਗਦਿਆਂ ਹੋਇਆ ਸੱਚੀ ਨਾਲ ਖਲਾਰਾ ਮਾਰੀਏ ਕਿ ਸਾਡਾ ਐਜੂਕੇਸ਼ਨ ਇਹ ਸਿੱਧ ਨਾਲ ਸੰਬੰਧਿਤ ਸਾਨੂੰ ਜਿਹੜੀਆਂ ਉਹ ਇਹੋ ਜਿਹੇ ਜਿਹੜੇ ਸਿਸਟਮ ਅਪਲਾਈ ਕੀਤੇ ਜਾਣ ਜਿਹਦੇ ਨਾਲ ਅਸੀਂ ਵੇਂਦਾ ਤਿੰਨ ਦਾ ਦਿਨ ਸਾਡਾ ਗ੍ਰਾਫ ਉੱਪਰ ਜਾਵੇ ਅਨੁਕਾਪ ਪਰਿਵਾਰ ਵਿਖਾਵਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਨਾਲ ਦੇ ਨਾਲ ਲੋਕਾਂ ਦੇ ਪਰਿਵਾਰਾਂ ਦੀ ਵੀ ਸੇਵਾ ਜਰੀਏ ਚੁੱਕ ਲਈਏ। ਸੋ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੋਵੇ ਆ ਫੇਰ ਹੀ ਕਿਸੇ ਲੋਰਬੰਦ ਦੀ ਸੇਵਾ ਕੀਤੀ ਜਾਂਦੀ ਹੈ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ ਇੱਕ ਸਮੁੱਚੀ ਟੀਮ ਖੜੀ ਹੈ ਐਨ ਜੀਓ ਦਾ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿੰਨੇ ਮੈਂਬਰ ਨੇ ਤੇ ਕਿਹਨਾ ਕਿਹਨਾ ਦਾ ਸਹਿਯੋਗ ਹੈ ਤੇ ਕਿਹੜੀ-ਕਿਹੜੀ ਸੇਵਾ ਨਿਭਾਈ ਜਾਂਦੀ ਹੈ। ਅਜਰੇ ਤੁਸੀਂ ਦੇਖ ਰਹੇ ਹੋ ਭਾਈ ਸਾਹਿਬ ਆ ਸੰਧੂ ਸਾਹਿਬ ਨੇ ਇਹਨਾਂ ਦੀ ਐਨ ਜੀਓ ਆ ਤੇ ਬੜਾ ਪਿਆਰ ਮਿਲਦਾ ਹੈ ਲੋਕਾਂ ਦਾ ਤੇ ਨਾਲ ਦੀ ਨਾਲ ਲੋਕਾਂ ਦੀ ਸੇਵਾ ਵੀ ਕਰਦੇ ਨੇ ਅੱਜ ਜਿਹੜਾ ਇਹ ਉਹਨਾਂ ਨੇ ਐਨਜੀਓ ਦਾ ਉਦਘਾਟਨ ਕੀਤਾ ਹੈ ਆਪਾਂ ਗੱਲਬਾਤ ਵੀ ਕਰਾਂਗੇ ਕਿਹੜੀ-ਕਿਹੜੀ ਸੇਵਾ ਨਿਭਾ ਰਹੇ ਨੇ ਤੇ ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਨੇ ਸੱਗ ਗੱਲਬਾਤ ਕਰਦਿਆਂ ਜੀ ਸਤਿ ਸ਼੍ਰੀ ਅਕਾਲ ਜੀ ਕਿ ਨਾਮ ਦੇ ਡਾਕਟਰ ਦਰਪੇਸ਼ ਜੀ ਜੀ ਡਾਕਟਰ ਸਾਹਿਬ ਕਿੰਨੀ ਦੇਰ ਤੋਂ ਸੇਵਾ ਜਰੀ ਨਿਭਾਈ ਜਾ ਰਹੀ ਹੈ ਲੋਕਾਂ ਦੀ ਤੇਰੀ ਬੇਸਹਾਰਾਂ ਦੀ ਗਰੀਬਾਂ ਦੀ ਮਦਦ ਕਰ ਰਹੇ ਹੋ ਤੇ ਕਿੰਨੀ ਦੇਰ ਹੋ ਗਈ ਹੈ ਤੇ ਅੱਜ ਕਿਦਾ ਉਦਘਾਟਨ ਕੀਤਾ ਗਿਆ ਸਾਡੇ ਅੱਜ ਅਸੀਂ ਪਿੰਡ ਪੜੀ ਮੀਆਂ ਖਾ ਜਿਹੜਾ ਗਰਦਾਸਪੁਰ ਡਿਸਟ੍ਰਿਕਟ ਦੇ ਅੰਦਰ ਇੱਕ ਐਨਜੀਓ ਅਨਾਉਂਸ ਕੀਤੀ ਆ ਜਿਸ ਐਨਜੀਓ ਦਾ ਨਾਮ ਮਹਾਰਾਜਾ ਰਜੂ ਸਿੰਘ ਇਸ ਐਨਜੀਓ ਦੇ ਵਿੱਚ ਅਸੀਂ ਦੀਵਤੇ ਸਾਰਾ ਨੂਰਬੰਦ ਪੇਸ਼ੇ ਦਾ ਇਲਾਜ ਤੁਸੀਂ ਆਫਸਰਸ ਪਾਉਂਦੇ ਆ ਸੈਕੰਡ ਨੰਬਰ ਇਸ ਦੇ ਨਾਲ ਨਾਲ ਅਸੀਂ ਜਿਹੜੇ ਸਾਡੇ ਕੋਲ ਅਪਲਾਈ ਕਰਤੋਂ ਵਾਸਤੇ ਜਿਹੜੇ EMPLOYEES ਆਏ ਨੇ ਉਹਨਾਂ ਨੂੰ ਅਸੀਂ ਇਸ ਐਨਜੀਓ ਦੇ ਨਾਲ ਜੋੜ ਕੇ ਇੱਕ ਚੰਗਾ ਜਿਹੜਾ ਉਹਨਾਂ ਨੂੰ ਵਰਕ ਵੀ ਦੇਵਾਂਗੇ ਸੋ ਦੱਸੋ ਪਰਿਵਾਰ ਦੇ ਵਿੱਚ ਕੌਣ-ਕੌਣ ਆਂ ਕਹਿੰਦੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ ਉਸ ਤੋਂ ਉਸ ਤੋਂ ਬਾਅਦ ਪਰਿਵਾਰ ਦੀ ਵੀ سپورਟ ਹੁੰਦੀ ਏ ਮਾਤਾ ਪਿਤਾ ਦੀ ਵੀ سپورਟ ਹੁੰਦੀ ਏ ਉਹਨਾਂ ਦੇ ਕਿਰਪਾ ਦੇ ਨਾਲ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ ਤੇ ਤੁਸੀਂ ਬੜੀ-ਵੱਡੀ ਸੇਵਾ ਜਰੀਏ ਨਿਭਾ ਰਹੇ ਹੋ ਪਰਿਵਾਰ ਦੇ ਵਿੱਚ ਕੌਣ-ਕੌਣ ਆ ਸਾਡੇ ਦਰਸ਼ਕਾਂ ਦੇ ਇਹਦਾ ਪਰਿਵਾਰ ਮੇਰਾ ਹਲਕਾ ਇਸ ਇਲਾਕੇ ਦੇ ਰਹਿੰਦੇ ਵਸਨੀਕ ਲੋਕ ਜੀ ਸੋ ਆਹ ਮੇਰੇ ਨਾਲ ਖੜੇ ਮੇਰੇ ਸੱਜਣ ਮੇਰੇ ਭਰਾ ਸੋ ਆਹ ਸਾਰੀਆਂ ਮੇਰੀਆਂ ਫੈਮਲੀ ਟੀਮ ਮੈਂਬਰਸ ਇਹ ਮੇਰਾ ਪਰਿਵਾਰ ਆ ਜੀ ਇਸ ਪਰਿਵਾਰ ਦੇ ਵਿੱਚ ਅਸੀਂ ਜਿਹੜਾ ਆਉਣ ਵਾਲੇ ਸਮੇਂ ਵਿੱਚ ਵਰਕਆਊਟ ਕਰਦੇ ਪਏ ਆ ਚਾਹ ਕਰਾਂਗੇ ਸੋ ਮੈਂ ਤੁਹਾਨੂੰ ਇਸੇ ਬੇਨਤੀ ਦੇ ਨਾਲ ਸਭ ਕੋ ਇੰਨੀ ਗੱਲ ਦੇ ਵਿੱਚ ਹੀ ਕਹਿ ਦਿੰਦਾ ਕਿ ਸਾਡੇ ਕੋਲ ਕਿਸੇ ਵੀ ਢੰਗ ਦਾ ਕੋਈ ਗਰੀਬ ਪੇਸ਼ੰਤ ਹੈ ਜਿਹੜਾ ਬੰਦਾ ਇਲਾਜ ਨਹੀਂ ਕਰਵਾ ਸਕਦਾ ਉਹ ਆਓ ਸਾਨੂੰ ਇਸ ਐਂਜੂਰ ਦੇ ਵਿੱਚ ਆਣ ਮਿਲੋ ਤੇ ਅਸੀਂ ਉਹ ਸਪੈਸ਼ਲ ਦਾ ਇਲਾਜ ਬਿਲਕੁਲ ਫ੍ਰੀ ਆਫ ਕਾਸਟ ਫਾਰਮਾ ਦੇ ਦਿੰਦੇ ਸੋ ਐਦੋ ਪਿਛਾ ਕਿੰਨੇ ਇੱਕ ਲੋੜਵੰਦ ਪਰਿਵਾਰਾਂ ਦੀ ਤੁਸੀਂ ਮਦਦ ਕਰ ਬੈਠੇ ਹੋ ਹੁਣ ਅੱਗੇ ਕੀਦਾ ਹੈ ਸੀਗੀਆਂ ਉਹਨਾਂ ਪਿੱਛੇ ਸੇਵਾਵਾਂ ਦੇ ਵਿੱਚ ਅਸੀਂ ਹੁਣ ਤੱਕ ਦੋ ਰਜਗਾਰ ਜਿਹੜੀਆਂ ਲੜਕੀਆਂ ਸੀਗੀਆਂ ਉਹਨਾਂ ਨੂੰ ਆਪਣੇ ਨਾਲ ਵਰਕਆਊਟ ਜੋੜ ਕੇ ਕੰਮ ਦਿੱਤਾ ਸੈਕੰਡ ਨੰਬਰ ਉਸੇ ਦੇ ਨਾਲ ਨਾਲ ਅਸੀਂ ਜਿਹੜੀਆਂ ਪਰਿਵਾਰ ਲੋੜਵੰਤ ਤੇ ਬੇਸਹਾਰਾ ਨੇ ਉਹਨਾਂ ਕਰੀਬ ਲੜਕੀਆਂ ਦੇ ਵਿਆਹ ਦੀਆਂ ਸ਼ਾਦੀਆਂ ਵੀ ਕੀਤੀਆਂ ਜੀ ਸੋ ਔਰਲ ਇਸ ਸਮੇਂ ਵਿੱਚ ਵੀ ਦਾਵਾ ਕਰਦੇ ਆ ਕਿ ਸਾਡੀਆਂ ਸਰਕਾਰਾਂ ਜਿੱਥੇ ਵੀ ਨੇ ਅੱਜ ਸਾਡੇ ਨਾਲ ਖੜੀਆਂ ਨੇ ਪਰ ਗੱਲ ਵਿੱਚ ਇਹ ਆ ਵੀ ਜਿੰਨਾ ਮਰਜ਼ੀ ਕਰ ਲੋ ਤੁਸੀਂ ਫਿਰ ਵੀ ਸਰਕਾਰਾਂ ਦਾ ਜਿਹੜਾ ਵਰਕਆਊਟ ਆ ਉਹ ਧਿਆਨ ਸਿਰਫ ਉੱਥੇ ਤੱਕ ਹੀ ਸੀਮਤ ਆ ਇਹ ਸਾਨੂੰ ਜੇ ਆਪਣੇ ਲੋਕਾਂ ਨੂੰ ਬਚਾਉਣਾ ਤੇ ਸਾਨੂੰ ਆਪ ਹੱਲਾ ਮਾਰਨਾ ਪੈਣਾ ਸੋ ਇਸ ਕਰਕੇ ਅਸੀਂ ਇਹ ਹੱਲਾ ਆਪ ਸਾਰੇ ਇਕੱਠੇ ਹੋ ਕੇ ਮਾਰਦੇ ਪਏ ਆ ਤੇ ਆਪ ਜੀ ਦੀ ਹਜ਼ੂਰੀ ਵਿੱਚ ਇਹ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਓ ਤੁਸੀਂ ਵੀ ਸਾਡਾ ਸਾਥ ਦਿਓ ਆਪਾਂ ਇਸ ਵਰਕ ਨੂੰ ਇਸ ਕੰਮ ਨੂੰ ਕਰਨ ਵਿੱਚ ਸਫਲ ਹੋਈਏ ਆ ਬੇਨਤੀ ਇਸ ਤੋਂ ਦੱਸ ਆਪ ਅੱਜ ਫਿਰ ਕਿੰਨੇ ਕ ਪਰਿਵਾਰ ਇੱਥੇ ਇਕੱਠੇ ਹੋਏ ਨੇ ਅੱਜ ਓਪਨਿੰਗ ਕੀਤੀ ਗਈ ਉਸ ਤੋਂ ਪਹਿਲਾਂ ਦੀ ਤੁਸੀਂ ਸੇਵਾ ਕਰਦੇ ਪਿਓ ਤੁਸੀਂ ਕਿੰਨੇ ਕ ਤਕਰੀਬਨ ਅੱਜ ਥੋੜਾ ਆਈਡੀਆ ਦੇ ਦਿਓ ਕਿੰਨੇ ਕ ਪਰਿਵਾਰਾਂ ਤੇ ਪਹੁੰਚੇ ਨੇ ਤੇ ਤੁਹਾਡਾ ਉਹਨਾਂ ਨੇ ਦਰਸ਼ਨ ਕੀਤੇ ਨੇ ਤੇ ਤੁਸੀਂ ਉਹਨਾਂ ਦਾ ਧੰਨਵਾਦ ਕੀਤਾ ਏਦਾਂ ਦੀ ਕੋਈ ਗੱਲ ਨਹੀਂ ਆ ਜੀ ਦਰਸ਼ਨ ਦੇਖੋ ਅਸੀਂ ਕਰਨ ਵਾਸਤੇ ਬੈਠੀਆਂ ਤੁਹਾਡੇ ਅਸੀਂ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਦੇ ਸੇਵਾਦਾਰ ਤੇ ਜਿਹੜੀਆਂ ਸਾਡੇ ਕੋਲ ਆੜ ਪਹੁੰਚੀਆਂ ਸੰਗਤਾਂ ਨੇ ਉਹਨਾਂ ਸੰਗਤਾਂ ਦੇ ਵਿੱਚ ਅਸੀਂ ਜਿੰਨਾ ਵਰਕਆਊਟ ਕੀਤਾ ਤੁਸੀਂ ਦੇਖਿਆ ਬਹੁਤ ਜ਼ਿਆਦਾ ਕੱਟ ਸੀਗਾ ਉਸ ਕੱਟ ਦੇ ਵਿੱਚ ਅਸੀਂ ਇਹ ਜਿਹੜੀਆਂ ਚ ਸੇਵਾ ਨੂੰ ਪਾਈ ਹੈ ਕੋ ਸਾਡਾ ਮੇਨ ਬਕਸ ਤੇ ਆ ਸਿਰਫ ਔਰ ਸਿਰਫ ਇਨਸਾਨੀਅਤ ਤੇ ਗਰੀਬ ਦੀ ਸੇਵਾ ਆਟੇ ਦਾਲ ਤੱਕ ਸੀਮਤ ਨਾ ਰਹੀਏ ਅਸੀਂ ਤਕੜੇ ਹੋ ਗਏ ਹਲਾ ਮਾਰੀਏ ਸਾਨੂੰ ਕਿਤੇ ਨਾ ਕਿਤੇ ਸਾਨੂੰ ਸੇਵ ਦੇ ਨਾਲ ਸੰਬੰਧ ਤੁਸੀਂ ਪਿੱਛੇ ਦੇਖ ਕੇ ਜਾ ਕੇ ਮੜਾ ਜਾ ਬੈਕ ਚੱਲ ਜਾਓ ਜੋ ਕਵਰ ਦਾ ਸਮਾਂ ਸੀਗਾ ਤੇ ਸਾਡੇ ਆਮ ਲੋਕਾਂ ਦੇ ਨਾਲ ਕੀ ਕੀ ਵਿਤਰੀਆ ਕੀਤਾ ਗਿਆ ਤੁਸੀਂ ਜਾਣਕਾਰ ਹੋ ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆ ਜੇ ਅਸੀਂ ਥੋੜੀ-ਬੋਤੀ ਵੀ ਥੋੜਾ ਜਿਹਾ ਆਪਣਾ ਜ਼ਮੀਰ ਨੂੰ ਜਾਗਦਾ ਸਮਝਦੇ ਆ ਕਿ ਇਸ ਜ਼ਮੀਰ ਨੂੰ ਜਾਗਦਿਆਂ ਹੋਇਆ ਸਿਰਫ ਇਹਨਾ ਹਲਾਰਾ ਮਾਰੀਏ ਕਿ ਸਾਨੂੰ ਐਜੂਕੇਸ਼ਨ ਤੇ ਸਿਹਤ ਨਾਲ ਸੰਬੰਧਿਤ ਸਾਨੂੰ ਜਿਹੜੀਆਂ ਉਹ ਇਹੋ ਜਿਹੇ ਜਿਹੜੇ ਸਿਸਟਮ ਅਪਲਾਈ ਕੀਤੇ ਜਾਣ ਜਿਹਦੇ ਨਾਲ ਅਸੀਂ ਦਿਨ ਦਾ ਦਿਨ ਦਾ ਦਿਨ ਸਾਡਾ ਗ੍ਰਾਫ ਉੱਪਰ ਜਾਵੇ ਸੋ ਕੀ ਮੈਸੇਜ ਦੇਣਾ ਚਾਹੁੰਦਾ ਜਿਹੜੇ ਤੁਹਾਨੂੰ ਦੇਖਦੇ ਪੀਏ ਸਾਰੇ ਹੀ ਮੈਸੇਜ ਦਿੱਤੇ ਮੈਂ ਤੁਹਾਨੂੰ ਹੁਣ ਇਹਨਾਂ ਮੈਸੇਜ ਨੂੰ ਫੋਲੋ ਕਰਨਾ ਤੁਸੀਂ ਕਰਨਾ ਜੀ ਵਾਜਜੀ ਖਾਲਸਾ ਕੁਆਕ ਜੀ ਫਤ ਸੋ ਹੋਰ ਵੀ ਅਤੇ ਮੈਂਬਰ ਮੌਜੂਦ ਨੇ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਹੈ ਸਸੀ ਗਾਲ ਜੀ ਕੀ ਨਾਮ ਦੇ ਜਿਹੜਾ ਨਾ ਜਸਪਾਲ ਸਿੰਘ ਜੀ ਸਰਪੰਚ ਚ ਫੇਲ ਤਰਜੀਹ ਸਰਪੰਚ ਸਾਹਿਬ ਤੁਸੀਂ ਵੀ ਅੱਜ ਪਹੁੰਚੇ ਹੋ ਫਿਰ ਅਤੇ ਕਿਦਾਂ ਦਾ ਲੱਗਿਆ ਇਹਨਾਂ ਦਾ ਸਿਸਟਮ ਬਹੁਤ ਵਧੀਆ ਜੀ ਗੁਰੂ ਰਾਮਦਾਸ ਜੀ ਕਿਰਪਾ ਵਾ ਜਿਹੜਾ ਇਹਨਾਂ ਨੇ ਐਨ ਜੀਓ ਛੇਰੇ ਪੰਜਾਬ ਮਹਾਰਾਜਾ ਜੀ ਸਿੰਘ ਦੇ ਨਾਮ ਤੇ ਚਲਾ ਰਹੇ ਆ ਜੀ ਇਹ ਗੁਰੂ ਦੀ ਕਿਰਪਾ ਦੇ ਨਾਲ ਸਾਰੇ ਕਾਰਜ ਹੁੰਦੇ ਆ ਜੀ ਇੱਕ ਡਾਕਟਰ ਸਾਹਿਬ ਉਹਨਾਂ ਨੇ ਬੜਾ ਵਧੀਆ ਕੀਤਾ ਹੋਵੇ ਇਹਦੇ ਨਾਲ ਜਿਹੜੇ ਗਰੀਬ ਬੱਚੇ ਆ ਉਹਨਾਂ ਦੀਆਂ ਜਿਹੜੀਆਂ ਸਾਧੀਆਂ ਕੋਈ ਖਰਚਾ ਵਾ ਉਹ ਵੀ ਆਪਣੇ ਕੋਲ ਹੋਰ ਵੀ ਜਿਹੜੇ ਲੋੜਵੰਦ ਪਰਿਵਾਰ ਆ ਜਿਹੜੀ ਉਹਨਾਂ ਦੀ ਮਦਦ ਕੀਤੀ ਇਹਨਾਂ ਦੀ ਟੀਮ ਪਹਿਲਾਂ ਸਾਡੇ ਕੋਲ ਗਏ ਸੀ ਤੁਹਾਨੂੰ ਦੱਸਣ ਹੋਣੀ ਜੀ ਇਹਨਾਂ ਨੇ ਸਾਰਿਆਂ ਨੂੰ ਦੱਸਿਆ ਵੀ 12 ਤਰੀਕ ਨੂੰ ਤੁਸੀਂ ਉੱਥੇ ਆਇਓ ਵੀ ਅੱਜ ਇੱਥੇ ਆ ਕੇ ਆਪਾਂ ਬੜੇ ਪ੍ਰਭਾਵਤ ਹੋਏ ਆਂ ਸਾਡਾ ਮਨ ਬਣਿਆ ਵਾ ਕਿ ਡਾਕਟਰ ਦੋਪੇਸ਼ ਸਿੰਘ ਸੰਧੂ ਜਿਹੜੇ ਕਿ ਪਰਿਵਾਰ ਦੇ ਇਤਿਹਾਸ ਵਾ ਇਸੇ ਕਰਕੇ ਆ ਕਿ ਪਰਿਵਾਰ ਹੁਣ ਲੋਕ ਸੰਸਦ ਦੇ ਪਤੀ ਪਤਨੀ ਤੇ ਮੇਰੇ ਦੋ ਬੱਚੇ ਜੀ ਤੇ ਜਿਹੜੀ ਪੈਸੇ ਦੀ ਅੰਨੀ ਦੌੜ ਲੱਗੀ ਆ ਉਹਦੇ ਤੋਂ ਇਹਨਾਂ ਨੇ ਉੱਪਰ ਉੱਠ ਕੇ ਜਿਹੜੀ ਸਮਾਜ ਦੀ ਸੇਵਾ ਵਾ ਕਿਉਂਕਿ ਇੱਕ ਗਰੀਬ ਦਾ ਕਹਿੰਦੇ ਆ ਜਿਹੜਾ ਮੂੰਹ ਆ ਗੁਰੂ ਘਰ ਦੀ ਬੋਲਕ ਹੁੰਦੀ ਆ ਇਹਨਾਂ ਨੇ ਜਿਹੜੀ ਗਰੀਬਾਂ ਦੀ ਬਾਹ ਫੜੀ ਆ ਇਹ ਪਰਮਾਤਮਾ ਦੀ ਮੈਂ ਚਾਹੁੰਦਾ ਕਿ ਦਿਨ ਤੁੰਗਣੀ ਰਾਤ ਚੌਕਣੀ ਤੱਕ ਹੀ ਕਰਨ ਕਿ ਇਹ ਲੋੜਵੰਦ ਜਿਹੜੇ ਪਰਿਵਾਰ ਆ ਸਾਡਾ ਫਰਜ਼ ਬੰਦਾ ਕਿ ਇਹ ਵੋਟਾਂ ਦੀ ਖਾਤਰ ਨਹੀਂ ਕਿ ਅੱਜ ਇਸ ਪਰਿਵਾਰ ਦੀ ਮਤ ਕਰਦੀ ਐ ਕਿ ਸਾਡਾ ਇਹ ਵੋਟਰ ਸਪੋਰਟਰ ਆ ਸਾਡੀ ਆਤਮਾ ਲਾਉਣੀ ਕਰੂਗੀ ਜਿਹੜਾ ਲੋੜਵੰਦ ਵਾ ਉਹਨੂੰ ਇਹਨੱਕ ਭੇਜਿਆ ਜਾਊਗਾ ਕਿ ਕੌਣ ਕੇ ਡਾਕਟਰ ਸਾਹਿਬ ਆਪਾਂ ਪਿੰਡ ਕੈਂਪੋ ਵੀ ਲਗਾਵਾਂਗੇ ਇਹਨਾਂ ਦੀ ਜਿੰਨੇ ਜੋਗੇ ਅਸੀਂ ਆਪੇ ਮਜ਼ਦੂਰੀ ਕਰਾਂਗੇ ਕਿਉਂਕਿ ਇੱਕ ਟੀਮ ਵਰਕ ਹੁੰਦਾ ਵਾ ਇਕੱਲੇ ਦਾ ਕੰਮ ਚਲਾਉਣਾ ਪੜਾ ਉਹ ਸਰਪੰਚ ਸਾਹਿਬ ਬੜਾ ਵੱਡਾ ਉਕਰਾਲਾ ਜਿਹੜੀ ਮੈਨੂੰ ਇਹਨਾਂ ਦੇ ਵਿੱਚ ਗੱਲ ਲੱਗੀ ਆ ਜੀ ਅਸੀਂ ਤਿੰਨ ਭਰਾ ਹਾਂ ਮੇਰੇ ਦੋ ਘਰਦਰ ਬਾਹਰ ਆ ਗਏ ਜੀ ਜੇ ਅਸੀਂ ਚੰਗਾ ਕੰਮ ਕਰਦੇ ਆ ਤਾਂ ਨੀਤ ਨੂੰ ਮਰਜ਼ਾ ਹੁੰਦੀ ਸਾਡੇ ਸੁਖਾਗ ਜੀ ਡਾਕਟਰ ਸਾਹਿਬ ਗੱਲ ਕਰੇ ਸੀ ਕੋਰਟ ਦੇ ਦੌਰਾਨ ਸਾਡੇ ਇਲਾਕੇ ਦੇ ਜਿੰਨੇ ਵੀ ਗ੍ਰੈਂਟੀ ਸੀ ਉਹਨਾਂ ਨੇ ਮੇਰੇ ਘਰ ਬੁਲਾ ਕੇ ਉਦੋਂ ਖਾਣਾ ਪਾਇਆ ਹਨ ਖਾਵਾ ਘੱਟ ਸੀ ਜੀ ਉਹਨਾਂ ਦੇ ਖਰੀਦਦਾਰ ਦਾ ਸੌਦਾ ਜੇ ਲੋੜਵੰਦਾਂ ਦੀ ਮਦਦ ਕੀਤੀ ਇਸ ਕਰਕੇ ਅਸੀਂ ਹਮੇਸ਼ਾ ਕਿ ਕੁਝ ਤਾਂ ਮਾਨੂਸੂਸ ਕਰਦੇਗੇ ਇਹਨਾਂ ਨੇ ਸਾਨੂੰ ਸੱਜਿਆ ਵਾ ਤੇ ਅੱਜ ਜਿੱਥੇ ਅਦਾਸ ਕਰਾਂਗੇ ਉਥੇ ਇਹਨਾਂ ਦੀ ਸੱਜੇ ਖੱਬੇ ਬਹੁਮਾਨ ਕੇ ਡਾਕਟਰ ਸਾਹਿਬਾਂ ਦੇ ਨਾਲ ਉਹਨਾਂ ਦਾ ਪ੍ਰਭਾਵ ਤਾਂ ਆਪਾਂ ਜਿੱਥੇ ਵੀ ਹੋ ਸਕਿਆ ਜਿੱਥੇ ਮਦਦ ਕਰ ਸਕਦੇ ਮਤ ਲਵਾਂਗੇ ਤੇ ਕਰਾਂਗੇ ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਹੈ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਜੀ ਮੇਰਾ ਨਾਮ ਸੁਖਮਨ ਸਿੰਘ ਹੈ ਜੀ ਜੀ ਤੁਸੀਂ ਕਿੱਥੋਂ ਆਏ ਹੋ ਪਿੰਡ ਜਫਰਵਾਦ ਜੀ ਭਾਰਤੀ ਕਿਸਾਨ ਯੂਨੀਅਨ ਮਾਝਾ ਦਾ ਵਿਜੀਲ ਚਾਰਜ ਜੀ ਜੀ ਮੇਰੇ ਕੋਲ ਡਾਕਟਰ ਸਾਹਿਬ ਨਾਲ ਜੀ ਐਨ ਜੀ ਤੋਂ ਉਹਨਾਂ ਦੀ ਟੀਮ ਪਹੁੰਚੀ ਸੀ ਜੀ ਤੇ ਉਹਨਾਂ ਨੇ ਜਾ ਕੇ ਇਹਨਾਂ ਦੇ ਹਸਪਤਾਲ ਵਿੱਚ ਦਿੱਤੀਆਂ ਜਾ ਰਹੀਆਂ ਸਹੂਲਤਾਂ ਬਾਰੇ ਦੱਸਿਆ ਜੀ ਉਹਨਾਂ ਨੇ ਦੱਸਿਆ ਵੀ ਜਿਹੜੇ ਗਰੀਬ ਨੇ ਉਹਨਾਂ ਨੂੰ ਆਪਾਂ ਫ੍ਰੀ ਮੈਡੀਕਲ ਸਹੂਲਤ ਦੇ ਰਹੇ ਆ ਫੇਰ ਰੁਜ਼ਗਾਰ ਬੱਚੇ ਨੇ ਉਹਨਾਂ ਨੂੰ ਰੁਜ਼ਗਾਰ ਦੇ ਰਹੇ ਆ ਸੋ ਉਹਨਾਂ ਨੇ ਸੱਜੇ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਆ ਆ ਕੇ ਬੜਾ ਚੰਗਾ ਲੱਗਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਸਾਡੀ ਬੁਨਿਆਦੀ ਸਾਡੀ ਸਾਡੇ ਸਮਾਜ ਦੀ ਬੁਨਿਆਦੀ ਲੋੜ ਹੈ ਜੀ ਮੈਡੀਕਲ ਦੀ ਸਹੂਲਤ ਹਰ ਇੱਕ ਦੀ ਲੋੜ ਹੈ ਜੇ ਬੱਚੇ ਸਾਡੇ ਮਿਹਰ ਜਗਾਰ ਨੇ ਉਹਨਾਂ ਨੂੰ ਜਗਾਰ ਵੀ ਚਾਹੀਦਾ ਸੋ ਬੜਾ ਚੰਗਾ ਉਪਰਾਲਾ ਅਸੀਂ ਡਾਕਟਰ ਸਾਹਿਬਾਨ ਨੂੰ ਵਿਸ਼ਵਾਸ ਕੀਤਾਉਨੇ ਆ ਕਿ ਮੋਢੇ ਨਾਲ ਮੋਢਾ ਜੋੜ ਕੇ ਤੇ ਇਸ ਸਮਾਜ ਸੇਵਾ ਜਿਹਨਾਂ ਦਾ ਸਾਥ ਕਰਾਂਗੇ ਸੋ ਉਹਨਾਂ ਨੇ ਡਾਕਟਰ ਸਾਹਿਬ ਵੱਲੋਂ ਕਿਹਾ ਹੈ ਗਿਆ ਹੈ ਕਿ ਜੇ ਕੋਈ ਲੋੜਵੰਦ ਪਰਿਵਾਰ ਹੈ ਜਿਸ ਦੇ ਕੋਲ ਇਲਾਜ ਕਰਾਵਾਣ ਵਾਸਤੇ ਪੈਸੇ ਨਹੀਂ ਉਹਨਾਂ ਤੇ ਵੀ ਫ੍ਰੀ ਜਿਹੜਾ ਲਾਗੂ ਹੈ ਦਾਸ ਹਾਂਜੀ ਡਾਕਟਰ ਸਾਹਿਬ ਬਣਾ ਨੇ ਜਿਹੜੀ ਅੱਜ ਅਨਾਉਂਸਮੈਂਟ ਕੀਤੀ ਹੈ ਨਾ ਵੀ ਜੇ ਕੋਈ ਗਰੀਬਾ ਪਰਿਵਾਰ ਜਿਨ੍ਹਾਂ ਦੇ ਕੋਲ ਕੋਈ ਮਾਲੀ ਤੌਰ ਦੇ ਤੇ ਗਰੀਬੇਛੜੇ ਹੋਏ ਨੇ ਨਹੀਂ ਕਰਾ ਸਕਦੇ ਆਪਣਾ ਇਲਾਜ ਕਿ ਉਹਨਾਂ ਦਾ ਫ੍ਰੀ ਇਲਾਜ ਕਰਵਾਉਣਗੇ ਕੋਈ ਤੋਂ ਵੱਡੀ ਤੇ ਸਹੂਲਤ ਹੀ ਕੋਈ ਨਹੀਂ ਜੀ ਜਿਸ ਗਰੀਬ ਦਾ ਇਲਾਜ ਫ੍ਰੀ ਹੋ ਜਾਏ ਜਿਹਦੇ ਬੱਚੇ ਨੂੰ ਰੋਜ਼ਗਾਰ ਮਿਲ ਜੇ ਉਹ ਵੱਡੀਆਂ ਸਹੂਲਤਾਂ ਨੇ ਤੋਂ ਮਹਾਰਾਜ ਕਰੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹੋਰ ਅੱਗੇ ਸਮਾਜ ਜੀ ਆਪਾਂ ਹੋਰ ਵੀ ਇੱਥੇ ਜਿਹੜੇ ਲੋੜਵੰਦ ਪਰਿਵਾਰ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ओके सो ਹੋਰ ਵੀ ਪਰਿਵਾਰ ਆਤੇ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਕੀ ਨਾਮ ਜੀ ਕੋਈ ਨਾਮ ਦੋਏ ਦੇ ਬਨਵਾਲ ਜਿੰਦਰ ਤੋਂ ਸੋ ਕਿੱਦਾਂ ਦਾ ਲੱਗਿਆ ਡਾਕਟਰ ਸਾਹਿਬ ਉਹਨਾਂ ਨੇ ਐਨ ਜੀਓ ਚਲਾਈ ਹੈ ਬਹੁਤ ਸੋਹਣਾ ਲੱਗਿਆ ਕੀ ਕਹਿਣਾ ਚਾਹੁੰਦੇ ਹੋ ਮੈਂ ਕਹਿਣਾ ਕੋਈ ਨਹੀਂ ਇਹ ਵੀ ਮੈਂ ਹੋ ਗੀ ਹਾਂਜੀ ਮੈਂ ਬੋਕਰੀ ਜੀ ਜੀ ਉਹਨਾਂ ਦਾ ਘਰ ਨਹੀਂ ਜੀ ਤੁਸੀਂ ਵੀ ਅੱਜ ਫਿਰ ਆਪਣਾ ਦੁੱਖੜਾ ਸੁਣਾਣ ਆਏ ਹੋ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ ਕੋਈ ਨਹੀਂ ਢਾਰ ਸਾਹਿਬ ਬੈਠੇ ਨੇ ਢਾਰ ਸਾਹਿਬ ਨਹੀਂ ਪਰਮਾਤਮਾ ਬੈਠਾ ਹੈ ਪਰਮਾਤਮਾ ਦੀ ਕਿਰਪਾ ਨਾਲ ਤੇ ਤੁਹਾਡੇ ਦੀ ਵੀ ਕਿਰਪਾ ਹੋ ਦੀ ਕਿ ਕਿਤੇ ਨਾ ਕਿਤੇ ਬਰਕਤ ਮਰਲੇ ਜੀ ਬਸ ਉਸ ਉੱਪਰ ਬੈਠੇ ਹੋ ਜੀ ਤੁਹਾਨੂੰ ਕਿਹਨੇ ਦੱਸਿਆ ਕਿ ਉੱਥੇ ਜਾਣਾ ਹੈ ਆਹ ਮੈਂ ਉੱਥੇ ਪਿੰਡ ਪਤਾ ਲਗਾ ਨਿਆਣੇ ਆਏ ਆ ਤੇ ਫਿਰ ਅਸੀਂ ਦੋ ਜਾਣੀਆਂ ਆਈਆਂ ਜੀ ਜੀ ਉਹ ਬੇਟੀ ਛੱਤੀ ਸੱਸ ਮੇਰੇ ਜੀ ਲੱਗਦਾ ਹੈ ਕਿ ਪਰਮਾਤਮਾ ਦੀ ਕਿਰਪਾ ਹੋ ਗਈ ਤੁਸੀਂ ਇੱਥੇ ਪਹੁੰਚ ਗਏ ਹੋ ਹਾਂ ਜੀ ਬਹੁਤ ਮੇਰਾ ਬੱਚਾ ਆਇਆ ਹੋਇਆ ਜੀ ਜੀ ਮੇਰੇ ਪੁੱਤ ਆਏ ਕੁਝ ਤਾਂ ਨਹੀਂ ਲੱਗਦਾ ਦੋ ਗੱਲਾਂ ਇੱਕ ਆਪਾਂ ਜੀ ਜੀ ਕੋਈ ਨਹੀਂ ਕਿਰਪਾ ਹੋ ਜੇਗੀ ਫਿਰ ਪਰਮਾਤਮਾ ਦੇ ਕੋਈ ਸੁਪੈਂਚ ਨਹੀਂ ਕੋਈ ਨਹੀਂ ਸੋਚਦਾ ਘਰ ਜਾ ਕੇ ਵਿਖੋ ਬਾਲੇ ਮੇਰੇ ਪਿੱਗੇ ਕੋਈ ਗੱਲ ਨਹੀਂ ਜੀ ਜਿੱਤੇ ਤੁਸੀਂ ਪਹੁੰਚ ਗਏ ਉੱਥੇ ਕਿਰਪਾ ਹੋ ਜੇਗੀ ਸੋ ਗੱਲਬਾਤ ਕੀਤੀ ਜੀ ਉਹ ਆਪਣੇ ਅਨਜੁਣੀ ਰੋਕ ਪਾਏ ਕਹਿੰਦੇ ਨੇ ਕਿ ਬੜੇ ਆਪਾਂ ਮਾਰੇ ਹਾਲਾਤਾਂ ਦੇ ਵਿੱਚੋਂ ਲੰਘਦੇ ਪਏ ਆ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਅੰਦਰ ਕਿ ਕਿੱਦਾਂ ਲੋਕ ਬੈਠੇ ਹੋਏ ਨੇ ਆਪਣੀ ਵਾਰੀ ਦੀ ਉਡੀਕ ਕਰਦੇ ਪਏ ਨੇ ਆਪਣੇ ਆਪਣੇ ਦੁੱਖਰੇ ਦੱਸ ਰਹੇ ਨੇ ਕਹਿੰਦੇ ਨੇ ਕਿ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕੋਈ ਨਾ ਕੋਈ ਹਿਲਵ-ਫਿਲਾ ਪਰਮਾਤਮਾ ਕਰ ਦਿੰਦਾ ਹੈ ਸੋ ਵੀਡੀਓ ਨੂੰ ਆਪਾਂ ਦੀ ਸ਼ੇਅਰ ਕਰਿਓ ਉੱਥੋਂ ਤੱਕ ਪਹੁੰਚਣੀ ਚਾਹੀਦੀ ਏ ਜਿੱਥੇ ਕੋਈ ਲੋੜਵੰਦ ਪਰਿਵਾਰ ਬੈਠਾ ਏ ਉੱਥੋਂ ਤੱਕ ਵੀਡੀਓ ਨੂੰ ਪਹੁੰਚਾਓ ਸੋ ਕੈਮਰਾ ਪਰਸਨ ਪਵਨ ਅਗਰ왈 ਦੇ ਨਾਲ ਲੱਕੀ ਰਾਜਪੂਰ ਗੁਰਦਾਸ